ਅੱਜ ਮੈਂ ਤੁਹਾਡੇ ਨਾਲ ਨਵੇਂ ਕਿਸਮ ਤੇ ਸਵਾਦਿਸ਼ਟ ਆਲੂ ਵਾਲੇ ਪਰੌਂਠੇ ਦੀ ਰੈਸਪੀ ਸ਼ੇਅਰ ਕਰਨ ਲੱਗਿਆ ਤੇ ਇਸ ਰੈਸਪੀ ਨੂੰ ਤੁਸੀਂ ਇੱਕ ਵਾਰ ਘਰੇ ਜ਼ਰੂਰ ਟਰਾਈ ਕਰੋ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ ਤੇ Samaira Kitchen videos ਦੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਅਸੀਂ ਇਹੋ ਜਿਹੇ ਰੈਸਪੀ ਵਾਲੇ ਵੀਡੀਓ ਹੋਰ ਲੈ ਕੇ ਆਉਂਦੇ ਰਹੀਏ। ਦੇ ਪਰੌਂਠੇ ਬਣਾਉਣ ਵਾਸਤੇ ਜੀ ਆਪਾਂ ਨੂੰ ਲੋਕ ਨਾ ਚਿੱਟੇ ਆਲੂ ਵੀ ਉਬਾਲਦੇ ਨੇ, ਅਸੀਂ ਨਾ ਲਾਲ ਆਲੂ ਦੇ ਪਰੌਂਠੇ ਯਾਰ ਬਹੁਤ ਸਵਾਦ ਬਣਦੇ ਨੇ, ਖਾਣ 'ਚ ਵੀ ਸਵਾਦ ਹੁੰਦੇ ਨੇ ਤੇ ਇਹ ਆਲੂ ਹੁੰਦੇ ਨੇ ਇਹ ਨਮਕੀਨ, ਠੀਕ ਹੈ, ਨਮਕੀਨ ਆਲੂ, ਇਹ ਪੂਰੇ ਵਧੀਆ ਆਲੂ ਹੁੰਦੇ ਨੇ ਯਾਰ, ਮਿੱਠੇ ਨਹੀਂ ਬਣਦੇ। ਜਿਹੜੇ ਦੂਜੇ ਚਿੱਟੇ ਆਲੂ ਹੁੰਦੇ ਨੇ ਉਹ ਮਿੱਠੇ ਬਣ ਜਾਂਦੇ ਨੇ, ਠੀਕ ਆ। ਇਹ ਆਲੂ ਨਾ ਉਬਲਣ ਦੇ ਵਿੱਚ ਜ਼ਿਆਦਾ ਟਾਈਮ ਲਾਉਂਦੇ ਨੇ, ਇਸ ਕਰਕੇ ਤੁਸੀਂ ਇਹਨੂੰ ਕੱਟ ਕੇ ਉਬਾਲੋ ਜਿਹੜੇ ਆਲੂ ਹੁੰਦੇ ਨੇ ਉਹਦੇ ਪਰੌਂਠਿਆਂ ਵਾਸਤੇ, ਠੀਕ ਆ। ਤੇ ਆਹ ਆਪਾਂ ਆਲੂ ਉਬਾਲ ਲਏ ਤੇ ਆਪਣੇ ਆਲੂ ਉਬਲ ਗਏ, ਠੀਕ ਆ। ਹੁਣ ਇਹਦੇ ਛਿਲਕੇ ਲਾਵਾਂਗੇ, ਸਾਰਾ ਕੁਛ ਕਰਾਂਗੇ, ਤੁਹਾਨੂੰ ਬਾਅਦ 'ਚੋਂ ਦਿਖਾਵਾਂਗੇ ਜੀ। ਤੇ ਆਹ ਇੱਕ ਪਿਆਜ਼ ਹੋ ਗਿਆ ਜੀ, ਚਾਰ ਹੋ ਗਈਆਂ ਹਰੀਆਂ ਮਿਰਚਾਂ, ਆਹ ਹੋ ਗਿਆ ਨੂਣ, ਮਿਰਚ, ਹਲਦੀ ਤੇ ਸਾਬਤ ਧਨੀਆ, ਤੇ ਆਹ ਹੋ ਗਿਆ ਜੀ ਆਪਣਾ ਭੁੰਨਿਆ ਹੋਇਆ ਜੀਰਾ, ਆਪਣੀ ਕਸੂਰੀ ਮੇਥੀ, ਤੇ ਆਹ ਹੋ ਗਿਆ ਜੀ ਆਪਣਾ ਕਾਲਾ ਨੂਣ, ਠੀਕ ਆ ਜੀ। ਹੁਣ ਆਪਾਂ ਆਲੂ ਛਿੱਲਦੇ ਹਾਂ, ਆਲੂ ਛਿੱਲਣ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਕੀ ਗੱਲਬਾਤ। ਆਲੂ ਛਿੱਲਦੇ ਆ ਜੀ, ਕਰ ਰਹੇ ਹਾਂ। ਹਾਂਜੀ ਸਮਾਇਰਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਅੱਜ ਅਸੀਂ ਬਣਾਉਣ ਲੱਗੇ ਹਾਂ ਆਲੂ ਵਾਲੇ ਪਰੌਂਠੇ ਨਵੇਂ ਤਰੀਕੇ ਨਾਲ। ਆਪਾਂ ਨੂੰ ਵਾਈਟ ਆਲੂ ਨਹੀਂ ਲੈਣੇ, ਉਹ ਮਿੱਠੇ ਹੁੰਦੇ ਨੇ। ਆਪਾਂ ਲੈਣੇ ਨੇ ਲਾਲ ਆਲੂ। ਲਾਲ ਆਲੂ ਮਿੱਠੇ ਨਹੀਂ ਹੁੰਦੇ, ਹਾਂ।
ਖਾਣ 'ਚ ਵੀ ਨਮਕੀਨ ਬਣਦੇ ਨੇ। ਆਹ ਆਲੂ ਉਬਾਲਤੇ ਤੁਮਨੇ ਇੱਧਰ?
ਹਾਂ।
ਆਹ ਲਾਲ ਆਲੂ ਉਬਾਲਤੇ ਹੈ, ਠੀਕ ਹੈ।
ਤੇ
ਆਹ ਆਲੂ ਉਬਾਲਤੇ ਲਾਲ ਤੁਸੀਂ। ਤੇ ਅੱਛਾ, ਤੇ ਇਹਦੇ ਵਿੱਚ ਕੀ ਕੀ ਪਾਉਂਗੇ ਤੁਸੀਂ?
ਨੂਨ, ਮਿਰਚ, ਨੂਨ, ਮਿਰਚ,
ਹਲਦੀ ਨਹੀਂ ਪੈਂਦੀ? ਪੈ ਗਈ, ਚੱਲ ਪਾ ਦੀ, ਪਾ ਦੀ।
ਹਲਦੀ ਪਊਗੀ, ਭੁੰਨਿਆ ਹੋਇਆ ਜੀਰਾ ਪਊਗਾ, ਆਹ ਕਾਲਾ ਨਮਕ ਪਊਗਾ, ਕਸੂਰੀ ਮੇਥੀ ਪਊਗੀ, ਮਿਰਚ ਤੇ ਪਿਆਜ਼ ਪਊ।
ਠੀਕ ਹੈ ਜੀ। ਇਹ ਤੁਸੀਂ ਨਵੇਂ ਤਰੀਕੇ ਨਾਲ ਬਣਾ ਰਹੇ ਹੋ?
ਹਾਂ, ਕਸੂਰੀ ਮੇਥੀ ਤਾਂ ਪਾਣੀ ਸੀਗੀ।
ਕਸੂਰੀ, ਕਸੂਰੀ।
ਕਸੂਰੀ। ਆਲੂ ਅਸੀਂ ਉਬਾਲਦੇ, ਉਹਦੇ ਛਿਲਕੇ ਵੀ ਲਾ ਦੇ।
ਛਿਲਕੇ ਲਾਤੇ ਜੀ ਉਹਦੇ।
ਹੁਣ ਜਿਹੜਾ ਮੈਸ਼ ਕਰਨਾ ਆਲੂ ਨੂੰ ਮੈਸ਼ ਕਰਨਾ, ਚਲੋ ਆਪਾਂ ਲੈ ਕੇ ਚੱਲਦੇ ਹਾਂ।
ਅੱਛਾ, ਚਲੋ ਜੀ, ਚਲੋ।
ਹੱਥਾਂ ਨਾਲ ਵੀ ਕਰ ਸਕਦੇ ਹਾਂ, ਹੱਥਾਂ ਨਾਲ
ਹੱਥਾਂ ਨਾਲ ਗਰਮ ਨੇ ਤਾਂ ਕਰਕੇ ਨਹੀਂ ਹੁੰਦੇ।
ਪਹਿਲਾਂ ਇੰਗੇ ਨਾਲ ਕਰ ਲਈ, ਫਿਰ ਹੱਥ ਨਾਲ, ਤੇ ਠੰਡੇ ਹੋ ਗਏ ਤਾਂ।
ਇਹ ਤੁਸੀਂ ਕੀ ਨਹੀਂ ਦਿਖਾਇਆ?
ਆਹਾ।
ਕੀ ਆ ਚਿੱਲੀ ਫਲੇਕਸ ਪਾਵਾਂਗੇ ਜੀ, ਆ ਪਾਓ ਭਾਜੀ ਮਸਾਲਾ ਹੋ ਗਿਆ ਤੇ ਆਹ ਓਰੀਗੈਨੋ ਹੋ ਗਿਆ ਜੀ, ਠੀਕ ਆ। ਆਹ ਆਲੂ ਆਪਾਂ ਮੈਸ਼ ਕਰ ਲਏ। ਆਲੂ ਜਦੋਂ ਮੈਸ਼ ਹੋ, ਆਹ ਆਲੂ ਆਪਾਂ ਮੈਸ਼ ਕਰ ਲਏ ਜੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਆਪਣਾ ਸਮਾਨ।
ਆਹ ਪਾਤੇ ਜੀ ਪਿਆਜ਼, ਠੀਕ ਹੈ ਜੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਚਿੱਲੀ ਫਲੇਕਸ। ਇੰਨੀ ਕੁ ਪਾਉਣੀ ਆ ਚਿੱਲੀ ਫਲੇਕਸ ਪਾਉਣੀ ਆ। ਆਹ ਹੋ ਗਿਆ ਪਾਓ ਭਾਜੀ ਮਸਾਲਾ, ਆਹ ਹੋ ਗਿਆ ਆਪਣਾ ਓਰੀਆਨੋ, ਕਾਲਾ ਨਮਕ ਪਾਤਾ। ਆਹ ਪਾਤੀ ਜੀ ਆਪਾਂ ਇਹਦੇ ਵਿੱਚ ਕਸੂਰੀ ਮੇਥੀ, ਇੰਨੀ ਕੁ ਪਾਵਾਂਗੇ ਹਲਦੀ, ਮਿਰਚ ਪਾਵਾਂਗੇ ਇੰਨੀ ਕੁ। ਆਹ ਪਾਤਾ ਜੀ ਆਪਾਂ ਨੂਣ ਸਵਾਦ ਅਨੁਸਾਰ। ਠੀਕ ਹੈ ਜੀ, ਸਾਰਾ ਕੁਝ ਪੈ ਗਿਆ ਤੇ ਹੁਣ ਇਹਨੂੰ ਆਪਾਂ ਮਿਕਸ ਕਰ ਲੈਣਾ। ਆਹ ਪਾਤਾ ਸੀਗਾ ਜੀ ਆਪਾਂ ਇਹਦੇ ਵਿੱਚ ਜੀਰਾ, ਠੀਕ ਹੈ ਜੀ। ਬਸ ਆਲੂਆਂ ਦੀ ਪਿੱਠੀ ਬਣ ਕੇ ਤਿਆਰ ਹੈ ਤੇ ਇਹਦੇ ਉੱਤੇ ਕੋਈ ਕੱਪੜਾ ਜਾਂ ਪਲੇਟ ਧਰ ਕੇ ਇਹਨੂੰ 10 ਮਿੰਟ ਤੱਕ ਢੱਕ ਕੇ ਰੱਖ ਦਿਓ। ਆਲੂ ਦਾ ਪੇੜਾ ਕਰਕੇ ਆਟੇ ਦਾ ਜੀ, ਉਹਦੇ 'ਚ ਐਂ ਆਲੂ ਪਾ ਦਿਓ। ਕਈ ਤਾਂ ਲੋਕ ਐਂ ਕਰਕੇ ਨਾ ਇੱਕ ਉਹ ਰੋਟੀ ਉੱਤੇ ਧਰ ਦਿੰਦੇ ਨੇ, ਮਗਰ ਅਸੀਂ ਇਹਨੂੰ ਹੀ ਐਂ ਕਰ ਦਿੰਦੇ ਹੈਗੇ, ਯਾਨੀ ਕਿ ਨਾਲੇ ਤਾਂ ਲਾਲ ਆਲੂ ਦਾ ਨਾਲੇ ਬਾਹਰ ਨਹੀਂ ਨਿਕਲਦੇ, ਨਾਲੇ ਖਾਣ 'ਚ ਨਮਕੀਨ ਬਣਦੇ ਨੇ, ਪੂਰੇ ਵਧੀਆ ਬਣਦੇ ਨੇ ਲਾਲ ਆਲੂ। ਆਲੂ ਵਾਲੇ ਪਰੌਂਠੇ ਦਾ ਲਾਲ ਆਲੂ ਜੀ ਵਧੀਆ ਲੱਗਦਾ। ਆਹ ਰੱਖਤਾ ਜੀ ਆਪਾਂ ਤਵੇ ਦੇ ਉੱਤੇ ਆਪਣਾ ਪਰੌਂਠਾ, ਠੀਕ ਹੈ ਜੀ। ਆਹ ਇੱਕ ਪਾਸਿਓਂ ਆਪਣਾ ਪਰੌਂਠਾ ਬਣ ਗਿਆ ਸੀ ਤੇ ਹੁਣ ਦੂਜੇ ਪਾਸੇ ਰੱਖਤਾ ਤੇ ਹੁਣ ਆਪਾਂ ਇਹਦੇ 'ਤੇ ਲਾਵਾਂਗੇ ਘਿਓ। ਲਾਤਾ ਰਿਫਾਇੰਡ ਤੇਲ, ਦੇਸੀ ਘਿਓ ਨਾਲ ਬਹੁਤ ਸਵਾਦ ਲੱਗਦੇ ਨੇ, ਮਗਰ ਆਹ ਰਿਫਾਇੰਡ ਨਾਲ ਬਣਾ ਕੇ ਦੇਖ ਰਹੇ ਹਾਂ। ਦੂਜੇ ਪਾਸੇ ਲਾਤਾ ਹੁਣ ਤੇਲ। ਹਾਂ, ਇਹਨੂੰ ਸਿਰਫ 1-2 ਮਿੰਟ ਹੀ ਸੇਕਣਾ ਹੁੰਦਾ, ਸੇਕ ਕੇ ਉਸ ਤੋਂ ਬਾਅਦ ਆਪਣਾ ਪਰੌਂਠਾ ਤਿਆਰ ਹੋ ਜਾਂਦਾ ਭਾਈ ਓਏ। ਜੀ ਆਪਣਾ ਪਰੌਂਠਾ ਤਿਆਰ ਹੋ ਚੁੱਕਿਆ ਬਣ ਕੇ ਜੀ। ਆਹ ਪਰੌਂਠੇ ਦੀ ਰੰਗਤ ਆ ਜੀ, ਕਿਆ ਬਾਤ ਕਿਆ ਗੱਲਬਾਤ ਆ ਜੀ। ਹਾਂ, ਆਹ ਦੇਖੋ ਜੀ, ਆਹ ਪਰੌਂਠਾ ਸਾਡਾ ਬਣ ਚੁੱਕਿਆ। ਆਹ ਪਰੌਂਠੇ ਦੇ ਵਿੱਚ ਹੈਗੀ ਨਾਲ ਮੱਖਣ, ਅਚਾਰ। ਆਹ ਦੇਖੋ ਜੀ ਪਰੌਂਠਾ, ਕਿਆ ਬਾਤ ਹੀ ਹੈ ਨਾ ਜੀ। ਜੀ
ਪਰੌਂਠਾ ਸਵਾਦ ਆ ਵਾਲਾ।
ਸਵਾਦ ਆ, ਚੱਲ।